ਬਰਨਾਲੇ ਦੀ ਮੰਡੀ ਦੇ ਵਿੱਚ- ਵਿੱਚ ਪਹੁੰਚੇ ਮੇਰੇ ਕਿਸਾਨ ਦੋਸਤੋ, ਮੇਰੀਆਂ ਭੈਣੋ ਤੇ ਨੌਜਵਾਨ ਸਾਥੀਓ, ਅੱਜ ਸਾਰੇ ਭਾਰਤ ਦੇ ਵਿੱਚ ਬਰਸਾਤ ਦੇ ਕਾਰਨ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹਿਮਾਚਲ ਪ੍ਰਦੇਸ਼ ਹੈ, ਚਾਹੇ ਉਹ ਜੰਮੂ ਕਸ਼ਮੀਰ ਹੈ, ਚਾਹੇ ਉਹ ਉੱਤਰਾਖੰਡ ਹੈ, ਸਾਰੇ ਭਾਰਤ ਦੇ ਵਿੱਚ ਅੱਜ ਬਹੁਤ ਵੱਡਾ ਨੁਕਸਾਨ ਜਿਹੜਾ ਬਾਰਿਸ਼ਾਂ ਦੇ ਕਾਰਨ, ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਇਹ ਨੁਕਸਾਨ ਜਿਵੇਂ ਹੋ ਰਿਹਾ ਹੈ, ਇਹ ਅਸਲ ਦੇ ਵਿੱਚ ਇਸ ਵਰਤਾਰੇ ਨੇ ਪੰਜਾਬ ਦੇ ਵਿੱਚ ਤਕਰੀਬਨ ਉਹ ਜ਼ਿਲ੍ਹੇ ਜਿੱਥੇ ਸਤਲੁਜ, ਰਾਵੀ, ਬਿਆਸ ਦਾ ਬਹੁਤ ਵੱਡਾ ਹਮਲਾ ਹੈ, ਜਿਨੇ ਹਜ਼ਾਰ ਸੈਂਕੜੇ ਕ ਪਿੰਡ, ਤਿੰਨ ਲੱਖ ਏਕੜ ਤੋਂ ਉੱਤੇ ਜ਼ਮੀਨ ਤੇ ਦੋ ਢਾਈ ਦਰਜਨਾਂ ਜਿਹੜੀ ਅਨ- ਇਨਸਾਨੀ ਜ਼ਿੰਦਗੀਆਂ ਨੇ, ਉਹਨਾਂ ਨੂੰ ਤਬਾਹ ਕੀਤਾ ਹੈ। ਇਸ ਕਰਕੇ ਸਾਡੀ ਪਹਿਲੀ ਮੰਗ ਹੈ ਕਿ ਪੰਜਾਬ ਸਰਕਾਰ ਜਾਂ ਜਾਂ ਬਾਕੀ ਸੂਬੇ ਦੀਆਂ ਸਰਕਾਰਾਂ ਤੇ ਸੈਂਟਰ ਦੀ ਸਰਕਾਰ ਇਸ ਨੂੰ ਕੌਮੀ ਆਫਤ ਦਾ ਐਲਾਨ ਕਰੇ, ਕਿਉਂਕਿ ਕੌਮੀ ਆਫਤ ਦਾ ਜਦੋਂ ਤੱਕ ਐਲਾਨ ਨਹੀਂ ਹੁੰਦਾ, ਜਿਹੜਾ ਭਗਵੰਤ ਸਾਹਿਬ ਕਹਿੰਦਾ ਹੈ ਵੀ ਮੇਰੇ ਕੋਲ ਫੰਡ ਬਹੁਤ ਪਏ ਹੈ, ਇਹ ਫੰਡ ਜਦੋਂ ਤੱਕ ਸੈਂਟਰ ਦੇ ਵਿੱਚ ਰੱਖਿਆ ਫੰਡ ਜਿਹੜਾ ਪਚੱਤਰ ਪਰਸੈਂਟ ਸੈਂਟਰ ਨੇ ਦੇਣਾ ਹੁੰਦਾ ਹੈ ਤੇ ਪੱਚੀ ਪਰਸੈਂਟ ਪੰਜਾਬ ਸਰਕਾਰ ਨੇ ਜਾਂ ਬਾਕੀ ਸੂਬੇ ਦੀਆਂ ਸਰਕਾਰਾਂ ਨੇ ਦੇਣਾ ਹੁੰਦਾ ਹੈ, ਇਹ ਉਦੋਂ ਦਿੱਤਾ ਜਾਂਦਾ ਹੈ ਜਦੋਂ ਇਹਨੂੰ ਇਹ ਕੌਮੀ ਨੀਤੀ ਨੁਕਸਾਨ ਦੀ ਐਲਾਨੀ ਜਾਵੇ। ਇਸ ਕਰਕੇ ਇੱਥੋਂ ਦੀਆਂ ਸਰਕਾਰਾਂ ਨੇ ਅਜੇ ਤੱਕ ਜਿਹੜਾ ਇਹਨਾਂ ਦਾ ਖੇਤੀਬਾੜੀ ਮਹਿਕਮਾ ਹੈ ਜਾਂ ਇਹਨਾਂ ਦੇ ਡਰੇਨ ਮਹਿਕਮੇ ਹੈ, ਅਜੋਂ ਤੱਕ ਇਹ ਪੁਸ਼ਟੀ ਨਹੀਂ ਕਰ ਸਕੇ ਕਿ ਕਿੰਨੇ ਹਜ਼ਾਰ ਕਿਲੋਮੀਟਰ ਸੜਕਾਂ ਪ੍ਰਭਾਵਿਤ ਹੋਈਆਂ ਨੇ, ਕਿੰਨੇ ਸਕੂਲ ਨਸ਼ਟ ਹੋਏ ਹੈ, ਕਿੰਨੇ ਹਸਪੀਟਲ ਡਿੱਗੇ ਹੈ, ਕਿੰਨੇ ਮਕਾਨ ਦਾ ਨੁਕਸਾਨੇ ਗਏ ਹੈ ਤੇ ਕਿੰਨੀ ਜਿਹੜੀ ਜ਼ਮੀਨ ਫਸਲ ਹੈ ਉਹ ਨੁਕਸਾਨੀ ਗਈ ਹੈ। ਅਜੇ ਤੱਕ ਇਹਨਾਂ ਦੇ ਜਿਹੜੇ ਪ੍ਰਬੰਧਕ ਹੈ, ਪ੍ਰਬੰਧ ਕੀਤੇ ਹੈ, ਉਹ ਪ੍ਰਬੰਧ ਆਪਦੇ ਆਪਦੇ ਵਿੱਚ ਐ ਕਹਿਣਾ ਹੋਵੇ ਵੀ ਜ਼ੀਰੋ ਹੈ। ਲੋਕ ਇਸ ਗੱਲ ਦੀ ਇਸ ਸਮੇਂ ਦੇ ਬਾਅਦ, ਕਿਉਂਕਿ ਉੱਨੀ ਸੌ ਅਠਾਸੀ ਦੇ ਵਿੱਚ ਸੈਂਤੀ ਸਾਲ ਪਹਿਲਾਂ ਜਿਹੜਾ ਪਾਣੀ ਦੀ ਆਫਤ ਹੈ ਉਦੋਂ ਆਈ ਸੀ। ਜਿਹੜੀਆਂ ਸਰਕਾਰਾਂ ਸੈਂਤੀ ਸਾਲ ਤੋਂ ਪਹਿਲਾਂ ਸੈਂਤੀ ਸਾਲਾਂ ਦੇ ਵਿੱਚ ਜਿਹੜੀਆਂ ਅੱਜ ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਭਾਜਪਾ ਵਾਲੇ ਹੈ, ਜਿਹੜੇ ਚਿੱਠੀਆਂ ਸੈਂਟਰ ਨੂੰ ਲਿਖਦਾ ਡਰਾਮਾ ਕਰਦੇ ਹੈ ਤੇ ਸੈਂਟਰ ਇਸ ਗੱਲ ਦੇ ਉੱਤੇ ਟਸ ਤੋਂ ਮਸ ਨਹੀਂ ਅਜੇ ਹੋਇਆ। ਇਸ ਕਰਕੇ ਇਹ ਸਾਡੀ ਪਹਿਲੀ ਮੰਗ ਹੈ ਕਿ ਇਸ ਸਾਰੇ ਏਰੀਏ ਨੂੰ ਕੌਮੀ ਆਫਤ ਐਲਾਨਿਆ ਜਾਵੇ, ਤਾਂ ਕਿ ਸੈਂਟਰ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਹਿੱਸਾ ਪਾ ਸਕਣ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿੰਨੇ ਵੀ ਪਰਿਵਾਰਾਂ ਦਾ ਨੁਕਸਾਨ ਹੋਇਆ, ਜਿੰਨੇ ਵੀ ਮੌਤਾਂ ਹੋਈਆਂ ਨੇ, ਜਿੰਨੇ ਵੀ ਫਸਲਾਂ ਦੀ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ, ਸਕੂਲਾਂ ਦਾ ਨੁਕਸਾਨ ਹੋਇਆ, ਕੌਮੀ ਆਫਤ ਦੇ ਵਿੱਚ ਬਕਾਇਦਾ ਇਹ ਸਾਰੀ ਲਿਸਟ ਰੱਖੀ ਗਈ ਹੈ ਕਿ ਹਸਪੀਟਲ ਨੂੰ ਕਿੰਨਾ ਦੇਣਾ ਚਾਹੀਦਾ ਹੈ, ਸਕੂਲ ਪ੍ਰਾਇਮਰੀ ਨੂੰ ਕਿੰਨਾ ਦੇਣਾ ਚਾਹੀਦਾ ਹੈ, ਸੈਕੰਡਰੀ ਸਕੂਲ ਨੂੰ ਕਿੰਨਾ ਦੇਣਾ ਚਾਹੀਦਾ ਹੈ। ਇਹ ਜਿਹੜੀ ਉਹ ਕੌਮੀ ਨੀਤੀ ਹੈ, ਉਹਦੇ ਸਾਰੀ ਦੇ ਵਿੱਚ ਇੱਥੋਂ ਤੱਕ ਹੈ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਮੁਰਗੀ ਦੇ ਵੀ ਦੇਊਂਗਾ, ਉਹ 'ਚ ਮੁਰਗੀ ਦਾ ਸੌ ਰੁਪਇਆ ਰੱਖਿਆ ਤੇ ਪਸ਼ੂਆਂ ਦਾ ਤਕਰੀਬਨ ਤੇਤੀ ਚੌਂਤੀ ਹਜ਼ਾਰ ਰੁਪਇਆ ਰੱਖਿਆ। ਚਾਹੇ ਉਹ ਰੱਖਿਆ ਕਿੰਨਾ ਵੀ ਹੈ, ਪਰ ਉਹ ਸਾਡੇ ਕਿਸਾਨਾਂ ਦੀ ਪੂਰਤੀ ਨਹੀਂ ਕਰਦਾ। ਸਾਡੀ ਇਸ ਗੱਲ ਤੇ ਮੰਗ ਹੈ ਕਿ ਜਿੱਡੀ ਨੁਕਸਾਨ ਹੋਇਆ ਉਹਦੀ ਜਿਹੜੀ ਪੂਰਤੀ ਹੈ ਉਹ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਅਗਲੀ ਗੱਲ ਇਹ ਹੈ ਦੋਸਤੋ ਕਿ ਤੀਜੀ ਮੰਗ ਜਿਹੜੀ ਤੁਸੀਂ ਅੱਗੇ ਵੀ ਲੈ ਕੇ ਜਾਣੀ ਹੈ, ਪੰਜ ਤਰੀਕ ਨੂੰ ਉਹਦੇ ਆਪਾਂ ਜ਼ਿਲ੍ਹੇ ਹੈੱਡਕੁਆਟਰਾਂ ਦੇ ਉੱਤੇ ਪ੍ਰੋਗਰਾਮ ਵੀ ਕਰ ਰਹੇ ਹਾਂ, ਕਿਉਂਕਿ ਜਦੋਂ ਪਾਣੀ ਨੇ ਵਾਪਸ ਹੋਣਾ ਹੈ, ਜਿਹੜੀਆਂ ਉੱਥੇ ਫਸਲਾਂ ਮਰੀਆਂ ਨੇ, ਜਿਹੜੇ ਉੱਥੇ ਪਸ਼ੂ ਧਨ ਮਰਿਆ, ਜਿਹੜੇ ਉੱਥੇ ਹੋਰ ਬਨਸਪਤੀ ਸੜੂਗੀ, ਉਹ ਸੜਨ ਤੋਂ ਬਾਅਦ ਉੱਥੇ ਬੈਕਟੀਰੀਆ ਪੈਦਾ ਹੋਊਗਾ, ਉੱਥੇ ਮਾਰੂ ਰੋਗ ਆਉਣਗੇ। ਇਸ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਡਾਕਟਰੀ ਟੀਮਾਂ ਹੁਣ ਤੋਂ ਤੈਨਾਤ ਕੀਤੀਆਂ ਜਾਣ, ਤਾਂ ਕਿ ਇਹ ਜਿਹੜਾ ਸਦਮਾ ਲੋਕ ਸਹਾਰ ਰਹੇ ਹੈ, ਜਿਹੜਾ ਬਿਮਾਰੀ ਵਾਲਾ ਸਦਮਾ ਹੈ, ਉਹ ਲੋਕ ਨਾ ਸਹਾਰਨ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਗੱਲ ਦੀ ਜ਼ਿੰਮੇਵਾਰੀ ਲੈਣ, ਪਰ ਸਰਕਾਰਾਂ ਇਸ ਜ਼ਿੰਮੇਵਾਰੀ ਤੋਂ ਭੱਜੀਆਂ ਹੋਈਆਂ ਨੇ। ਸਰਕਾਰਾਂ ਉੱਥੇ ਇੱਕ ਫੋਟੋ ਖਿਚਾਉਣ ਜਾਂਦੀਆਂ ਨੇ, ਇੱਥੋਂ ਤੱਕ ਕਹਿੰਦੀਆਂ ਨੇ ਕਿ ਅਸੀਂ ਹੈਲੀਕਾਪਟਰ ਛੱਡਿਆ ਏ, ਹੈਲੀਕਾਪਟਰ ਉੱਥੇ ਛੱਡਤਾ ਏ। ਹੈਲੀਕਾਪਟਰ ਕਰੂਗਾ ਕੀ, ਜਦੋਂ ਤੱਕ ਇਹ ਨਿਸ਼ਾਨਦੇਹੀ ਨਹੀਂ ਕਰ ਸਕੇ ਵੀ ਇੱਥੇ ਨੁਕਸਾਨ ਕਿੰਨਾ ਹੋਇਆ ਹੈ? ਜਦੋਂ ਤੱਕ ਨਿਸ਼ਾਨਦੇਹੀ ਕਰਨਗੇ, ਉਦੋਂ ਹੀ ਸੈਂਟਰ ਨੂੰ ਚਿੱਠੀ ਲਿਖਣਗੇ, ਉਦੋਂ ਹੀ ਸੈਂਟਰ ਜਿਹੜੀ ਕੌਮੀ ਆਫਤ ਦੀ ਗੱਲ ਕਰਦਾ ਹੈ ਉਹ ਤੋਂ ਬਾਅਦ ਦੇਊਗਾ। ਇਸ ਕਰਕੇ ਸਰਕਾਰ ਇਸ ਗੱਲ ਦੇ ਵਿੱਚ ਜੇ ਐਂ ਕਹਿਣਾ ਹੋਵੇ ਜ਼ੀਰੋ ਪੁਆਇੰਟ ਦੇ ਤੋਂ ਵੀ ਥੱਲੇ ਹੈ। ਇਹਨਾਂ ਨੇ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਦੇ ਮਹਿਕਮੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਇਸ ਪਾਸੇ ਧਿਆਨ ਦੇਣ। ਅਗਲੀ ਜਿਹੜਾ ਇੱਥੋਂ ਦਾ ਜਲ ਸਰੋਤ ਮੰਤਰੀ ਹੈ, ਉਹ ਕੱਲ੍ਹ ਪਰਸੋਂ ਪ੍ਰੈਸ ਬਿਆਨ ਕਾਨਫਰੰਸ ਕਰਦਾ ਹੈ, ਉਹ 'ਚ ਬੋਲਦਾ ਹੈ, ਕਹਿੰਦਾ ਅਸੀਂ ਤਾਂ ਜੀ ਅਗੇਤੀ ਚਿੱਠੀ ਲਿਖੀ ਜੀ, ਉਹ ਚਿੱਠੀ ਦੇ ਵਿੱਚ ਸੈਂਟਰ ਨੇ ਉਹ ਚਿੱਠੀ ਪਾਸ ਕਰਤੀ, ਉਹ ਚਿੱਠੀ ਕਰਨ ਤੋਂ ਬਾਅਦ ਅਸੀਂ ਉਹਦਾ ਠੇਕਾ ਦੇਤਾ। ਠੇਕਾ ਪਤਾ ਕਿਹਨੂੰ ਦਿੰਦੇ ਹੈ? ਠੇਕਾ ਇਹੀ ਜਿਹੀ ਕੰਪਨੀ ਨੂੰ ਦਿੰਦੇ ਹੈ ਜਿਹੜੇ ਮਕਾਨਾਂ ਦੀ ਉਸਾਰੀ ਕਰਦੇ ਹੈ। ਇਹ ਕੰਪਨੀ ਚੰਡੀਗੜ੍ਹ ਦੇ ਵਿੱਚ ਇਹਦਾ ਦਫ਼ਤਰ ਸਥਿਤ ਹੈ। ਉਹ ਜਦੋਂ ਉਹਨਾਂ ਨੂੰ ਪੈਸੇ ਦੇਣ ਦੀ ਗੱਲ ਕਰਦੇ ਹੈ, ਪੈਸੇ ਉਹਨਾਂ ਨੂੰ ਦੇ ਦਿੰਦੇ ਹੈ, ਕਹਿੰਦੇ ਜੀ ਅਸੀਂ ਤਾਂ ਬਾਈ ਲੱਖ ਬਹੱਤਰ ਹਜ਼ਾਰ ਰੁਪਇਆ ਦੇਤਾ। ਉਹਨਾਂ ਨੇ ਵੀ ਕਹਿਤਾ ਵੀ ਜਿਹੜੇ ਬੰਨ੍ਹ ਹੈ ਉਹ ਛੇ ਲੱਖ ਕਿਊਸਕ ਸਹਾਰ ਦੇ ਲਾਇਕ ਹੈ, ਪਰ ਉਹ ਬੰਨਾਂ ਨੇ ਦੋ ਲੱਖ ਕਿਊਸਕ ਪਾਣੀ ਸਿਹਾ ਨਹੀਂ, ਉਦੋਂ ਪਹਿਲਾਂ ਟੁੱਟ ਗਈ। ਇਹਦਾ ਮਤਲਬ ਇਹ ਹੈ ਕਿ ਇਹਨਾਂ ਨੇ ਜਿਹੜਾ ਠੇਕਾ ਦਿੱਤਾ, ਕੀ ਇਹਨਾਂ ਦੇ ਇੰਜੀਨੀਅਰ ਜਾਂ ਕੀ ਇਹਨਾਂ ਦਾ ਮਹਿਕਮਾ, ਕੀ ਇਹਨਾਂ ਦਾ ਕ੍ਰਿਸ਼ਨ ਕੁਮਾਰ ਜੋ ਸੈਕਟਰੀ ਹੈ, ਉਹਨਾਂ ਦਾ ਹੱਕ ਨਹੀਂ ਬਣਦਾ ਕਿ ਅਸੀਂ ਜੇ ਮਕਾਨ ਦਾ ਕਿਸੇ ਨੂੰ ਠੇਕਾ ਦੇ ਦਈਏ, ਮਕਾਨ ਬਣ ਬਣਦੇ ਹੋਏ ਅਸੀਂ ਉਹਦੀ ਆਪਦੀ ਜਿੰਨੀ ਸਾਡੀ ਚੇਤਨਾ ਹੁੰਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਕੱਲੀ ਇਕੱਲੀ ਗੱਲ ਨੂੰ ਜਾਣੀਏ। ਪਰ ਇਹ ਸਰਕਾਰ ਨੇ ਜਦੋਂ ਵੀਹ ਪੱਚੀ ਦਿਨਾਂ ਦਾ ਵਿਗਿਆਨੀ, ਮੌਸਮ ਵਿਗਿਆਨੀ ਇਹ ਗੱਲ ਕਹਿ ਰਹੇ ਸੀ ਕਿ ਇਹੋ ਜਿਹੇ ਖਦਸ਼ੇ ਜ਼ਾਹਰ ਹੋ ਰਹੇ ਹੈ, ਪਰ ਇਹ ਖਦਸ਼ੇ ਇਹਨਾਂ ਵਾਸਤੇ ਟਿੱਚ ਜਾਣੇ ਗਏ ਹੈ, ਕਿਉਂਕਿ ਇਹ ਸਾਡੇ ਨਹੀਂ ਹਨ, ਇਹ ਸਾਡੀ ਦੁਸ਼ਮਣ ਜਮਾਤ ਦੀ ਨੁਮਾਇੰਦਗੀ ਕਰਦੇ ਹੈ, ਕਿਉਂਕਿ ਉਹ ਮਾਡਲ ਲਿਆਉਣਾ ਚਾਹੁੰਦੇ ਹੈ ਜਿਹੜਾ ਮਾਡਲ ਇੱਥੇ ਸਾਡੇ ਲੋਕਾਂ ਦਾ ਵਿਨਾਸ਼ ਕਰੂਗਾ। ਇਸ ਕਰਕੇ ਦੋਸਤੋ, ਜਦੋਂ ਸਰਕਾਰਾਂ ਲੋਕ ਪੱਖੀ ਹੋਣ, ਉਦੋਂ ਇਹ ਹੁੰਦਾ ਕਿ ਉਹ ਪਾਣੀਆਂ ਨੂੰ ਬੰਨ੍ਹ ਲਾ ਕੇ ਇਹ ਇੱਕ ਤਾਂ ਹੜ੍ਹਾਂ ਤੋਂ ਬਚਾਉਣਾ ਹੁੰਦਾ ਹੈ, ਦੂਜਾ ਇਸੇ ਪਾਣੀ ਨੂੰ ਸਾਰੀ ਪੰਜਾਬ ਦੀ ਧਰਤੀ ਦੇ ਲਈ ਜਿਹੜਾ ਇਹ ਰਾਮ ਰੌਲਾ ਪਾਇਆ ਜਾਂਦਾ ਹੈ ਕਿ ਪੰਜਾਬ ਦੀ ਧਰਤੀ ਕਿਸੇ ਦਿਨ ਪਾਣੀ ਬਿਨੋਂ ਤਰਸੂਗੀ, ਇਹ ਤਾਂ ਤਰਸਣ ਦੀਆਂ ਗੱਲਾਂ ਕਰਦੇ ਹੈ ਕਿ ਇੱਥੋਂ ਦੀਆਂ ਸਰਕਾਰਾਂ ਜਿਵੇਂ ਪਹਿਲਾਂ ਬੰਨ੍ਹ ਮਾਰੇ ਹੈ, ਬੰਨ੍ਹ ਮਾਰਨ ਤੋਂ ਬਾਅਦ ਜਿਵੇਂ ਥਾਂ ਥਾਂ 'ਤੇ ਪਾਣੀ ਰੋਕਿਆ ਗਿਆ ਹੈ, ਉਰੇ ਵੀ ਝੀਲਾਂ ਦੇ ਵਿੱਚ ਪਾਣੀ ਰੋਕਿਆ ਜਾ ਸਕਦਾ ਹੈ, ਪਰ ਰੋਕਿਆ ਤਾਂ ਜਾ ਸਕਦਾ ਹੈ ਜੇ ਸਰਕਾਰਾਂ ਉਸ ਪਾਸੇ ਧਿਆਨ ਦੇਣ। ਅਗਲੀ ਜਿਹੜੀ ਸਾਡੀ ਗੱਲ ਹੈ ਕਿ ਬਰਸਾਤੀ ਮੌਸਮ ਆਉਣ ਤੋਂ ਪਹਿਲਾਂ ਇਹ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਇਹ ਆਪਦੇ ਡੈਮਾਂ ਦਾ ਨਿਰੀਖਣ ਕਰਨ, ਇਹ ਜਿਹੜੀ ਉੱਤੇ ਭਰੀ ਗਾਰ ਹੈ ਉਹਨੂੰ ਕੱਢਣ ਦੀ ਕੋਸ਼ਿਸ਼ ਕਰਨ, ਇਹ ਉਸ ਗੱਲ ਦੀ ਤਿਆਰੀ 'ਚ ਰਹਿਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕਿਊਸਕ ਪਾਣੀ ਉੱਤੋਂ ਆਊਗਾ ਤੇ ਇੰਨੇ ਕਿਊਸਕ ਪਾਣੀ ਅਸੀਂ ਥੱਲੇ ਛੱਡਾਂਗੇ ਤੇ ਲੋਕਾਂ ਨੂੰ ਉਦੋਂ ਪ੍ਰਭਾਵਿਤ ਨਾ ਹੋਣ ਦੇਣ। ਅਸਲ ਦੇ ਵਿੱਚ ਜਦੋਂ ਸਰਕਾਰਾਂ ਇਸ ਗੱਲ ਤੋਂ ਚਿੰਤਤ ਹੁੰਦੀਆਂ ਨੇ, ਉਦੋਂ ਇਹ ਸਾਰੀ ਦੇਖ ਰੇਖ ਕੀਤੀ ਜਾ ਸਕਦੀ ਹੈ, ਕਿਉਂਕਿ ਜਿਹੜੇ ਡੈਮ ਹੈ, ਤਿੰਨੇ ਡੈਮਾਂ ਦੇ ਵਿੱਚ ਉਹਨਾਂ ਦਾ ਪੱਧਰ ਹੈ ਬਕ- ਬਕਾਇਦਾ ਰੱਖਿਆ ਹੋਇਆ, ਉਹ ਪੱਧਰ ਦੇ ਵਿੱਚ ਵੀਹ ਤੀਹ ਫੁੱਟ ਦਾ ਫਰਕ ਰੱਖਿਆ ਜਾ ਸਕਦਾ ਹੈ ਜੇ ਸਰਕਾਰਾਂ ਉਸ ਗੱਲ ਤੇ ਚੇਤਨ ਹੋਣ, ਕਿਉਂਕਿ ਇਹ ਗੱਲ ਸਾਫ਼ ਹੈ ਕਿ ਕੁਦਰਤ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਕੁਦਰਤ ਵਿਗਿਆਨੀਆਂ ਨੇ, ਚਾਹੇ ਉਹ ਭਾਖੜਾ ਡੈਮ ਦੀ ਗੱਲ ਕਰ ਲਓ, ਚਾਹੇ ਉਹ ਪੌਂਗ ਡੈਮ ਦੀ ਗੱਲ ਕਰ ਲਓ, ਜੇ ਉਹ ਪਾਣੀਆਂ ਨੂੰ ਰੋਕ ਕੇ ਇੱਕ ਸਾਲ ਵਾਸਤੇ ਇਕੱਠਾ ਕੀਤਾ ਹੈ ਤਾਂ ਉਹਨੂੰ ਅੱਗੇ ਵੀ ਸਾਂਭਿਆ ਜਾ ਸਕਦਾ ਹੈ। ਪਰ ਮੈਂ ਇੱਕ ਤੁਹਾਡੇ ਗੱਲ ਯਾਦ ਕਰਾਊਂਗਾ ਕਿ ਜਦੋਂ ਪੰਜਾਬ ਦੇ ਵਿੱਚ ਪਾਣੀਆਂ ਦਾ ਰਾਮ ਰੌਲਾ ਪਿਆ ਸੀ, ਜਿਹੜੀ ਗੱਲ ਅੱਜ ਚੱਲਦੀ ਹੈ ਕਿ ਪੌਂਗ ਡੈਮ ਦੇ ਉੱਤੇ ਜਿਹੜਾ ਇੱਕ ਗੇਟ ਹੈ ਉਹ ਟੁੱਟ ਕੇ ਡਿੱਗ ਪਿਆ, ਇਹ ਭਲਾ ਕਿਉਂ ਟੁੱਟ ਕੇ ਡਿੱਗਿਆ? ਕਿਉਂਕਿ ਜਦੋਂ ਪਹਿਲਾਂ ਪਾਣੀਆਂ ਦੀ ਗੱਲ ਚੱਲੀ ਸੀ, ਉਦੋਂ ਜਿਹੜੇ ਕ੍ਰਿਸ਼ਨ ਕੁਮਾਰ ਜੀ ਹੋਰ ਹੈ ਜਾਂ ਇਹ ਤੋਂ ਪਹਿਲਾਂ ਸੈਕਟਰੀ ਹੈ, ਉਹਨੇ ਮੰਗ ਕੀਤੀ ਸੀ ਕਿ ਤੀਹ ਕਰੋੜ ਰੁਪਇਆ ਦੇ ਦਿਓ, ਅਸੀਂ ਪਾਣੀ ਤੁਹਾਡੇ ਨੱਕੇ ਨੱਕੇ 'ਤੇ ਪਹੁੰਚਦਾ ਕਰ ਦਾਂਗੇ। ਇਹ ਉਦੋਂ ਬਾਅਦ ਇਹ ਕਹਿੰਦੇ ਸਾਡੇ ਕੋਲ ਦੇਣ ਨੂੰ ਦੁੱਕੀ ਨਹੀਂ ਹੈ। ਉਦੋਂ ਬਾਅਦ ਉਹਨਾਂ ਨੇ ਤਿੰਨ ਕਰੋੜ ਦੀ ਗੱਲ ਕੀਤੀ ਵੀ ਯਾਰ ਉਹਨਾਂ ਨੂੰ ਨੱਕਿਆਂ ਨੂੰ ਟੁੱਚਾ ਟਾਚਾ ਲਾ ਕੇ ਸਾਰ ਲਾਂਗੇ। ਤਿੰਨ ਕਰੋੜ ਵੀ ਦਿੱਤਾ ਨਹੀਂ। ਇਸ ਕਰਕੇ ਨਹੀਂ ਦਿੱਤਾ ਕਿ ਜਿਹੜਾ ਅੱਜ ਕਹਿੰਦੇ ਆ ਜੇ ਉਹ ਟੁੱਟ ਗਿਆ ਗੇਟ, ਇਹ ਟੁੱਟਿਆ ਨਹੀਂ, ਉਹ ਇਸ ਕਰਕੇ ਟੁੱਟਿਆ ਕਿ ਬਹੁਤ ਚਿਰ ਹੋ ਗਿਆ ਡੈਮ ਬਣਿਆ ਨੂੰ, ਉਹ ਖਾਧੇ ਪਏ ਆ ਜਿਹੜੇ ਗੇਟ ਹੈ, ਉਹ ਗੇਟ ਕਿਸੇ ਸਮੇਂ ਵੀ ਅੱਗੇ ਵੀ ਛੇਤੀ ਟੁੱਟ ਸਕਦੇ ਹੈ। ਇਹ ਕਰਕੇ ਜੇ ਉਹ ਪਾਣੀ ਦੀ ਗਾਰ ਕੱਢੀ ਹੁੰਦੀ, ਪਾਣੀ ਦੀ ਸਮਰੱਥਾ ਵਧਾਈ ਹੁੰਦੀ, ਤਾਂ ਆ ਜਿਹੜੇ ਮਾੜੇ ਦਿਨ ਹੈ ਇਹ ਸਾਡੇ ਲੋਕਾਂ ਨੂੰ ਨਹੀਂ ਸੀ ਦੇਖਣੇ ਪੈਂਦੇ। ਇਹ ਇਸ ਕਰਕੇ ਦੇਖਣੇ ਪਏ ਹੈ ਕਿ ਸਰਕਾਰਾਂ ਲੋਕਾਂ ਦੀਆਂ ਨਹੀਂ, ਸਰਕਾਰਾਂ ਜੋਕਾਂ ਜੋਕਾਂ ਦੀਆਂ ਨੇ। ਇਸ ਤੋਂ ਅਗਲੀ ਗੱਲ ਦੋਸਤੋ ਇਹ ਹੈ ਕਿ ਅਸਲ ਦੇ ਵਿੱਚ ਜਿਹੜੇ ਹੜ੍ਹ ਆਉਂਦੇ ਹੈ, ਇਹਨਾਂ ਆਉਣ ਦਾ ਇੱਕ ਵੱਡਾ ਕਾਰਨ ਹੈ ਹੜ੍ਹਾਂ ਦਾ ਆਉਣਾ, ਬੱਦਲਾਂ ਦਾ ਫਟਣਾ ਜਾਂ ਉਸ ਜ਼ਮੀਨ ਦਾ ਖੁਰ ਕੇ ਥੱਲੇ ਆਉਣਾ। ਇਹਦੇ ਵਿੱਚ ਉਹੀ ਕਾਰਪੋਰੇਟ ਦੀ ਨੀਤੀ ਹੈ, ਉਹੀ ਕੰਮ ਕਰਦੀ ਹੈ, ਉਹੀ ਮਾਡਲ ਕੰਮ ਕਰਦਾ ਹੈ। ਉਹ ਮਾਡਲ ਇਸ ਕਰਕੇ ਕੰਮ ਕਰਦਾ ਹੈ ਕਿ ਅਸਲ ਦੇ ਵਿੱਚ ਜਿਹੜੀ ਦਰਖਤਾਂ ਦੀ, ਜੰਗਲਾਂ ਦੀ ਕਟਾਈ ਹੋ ਰਹੀ ਹੈ, ਜਿਹੜਿਆਂ ਨੇ ਮਿੱਟੀ ਨੂੰ ਰੋਕਣਾ ਹੁੰਦਾ ਹੈ, ਮਿੱਟੀ ਨੂੰ ਸਾਂਭਣਾ ਹੁੰਦਾ ਹੈ, ਇਹ ਜਿਹੜੀ ਗਾਰ ਭਰਨ ਦਾ ਕਾਰਨ ਹੈ ਉਹ ਵੀ ਇਹੀ ਹੈ ਕਿ ਮਿੱਟੀ ਨੂੰ ਖੜਾਉਣ ਵਾਸਤੇ ਜਿਹੜੇ ਵੀ ਬਨਸਪਤੀ ਦੀ ਦਰਖਤਾਂ ਦੀ ਲੋੜ ਹੈ ਉਹਦੀ ਕਟਾਈ ਕੀਤੀ ਜਾ ਰਹੀ ਹੈ, ਖੱਡਾਂ ਪੱਟੀਆਂ ਜਾ ਰਹੀਆਂ ਨੇ ਰੇਤਾ ਕੱਢਣ ਦੇ ਲਈ। ਲੋਕਾਂ ਦੀ ਜ਼ਿੰਦਗੀ ਦਾ ਕੋਈ ਖਿਆਲ ਨਹੀਂ, ਖਿਆਲ ਇਸ ਗੱਲ ਦਾ ਹੈ ਵੀ ਕੋਆਪਰੇਟਿਵ ਪਰਿਵਾਰਾਂ ਦਾ ਪਰਿਵਾਰਾਂ ਨੂੰ ਫਾਇਦਾ ਕਿਹੜੇ ਲੋਟ ਕੀਤਾ ਜਾਵੇ। ਇਸ ਕਰਕੇ ਇਹ ਉਹ ਮਾਡਲ ਹੈ ਜਿਹੜਾ ਇਹਦਾ ਜ਼ਿੰਮੇਵਾਰ ਹੈ। ਹੁਣ ਦੋਸਤੋ ਇਹ ਮੰਗ ਪੱਤਰ ਜਿਹੜਾ ਇਹ ਪੰਜ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਨੇ ਡੀਸੀ ਦਫ਼ਤਰਾਂ ਦੇ ਉੱਤੇ ਇਕੱਠ ਕਰਕੇ ਦੇਣਾ ਹੈ। ਅਗਲੀ ਗੱਲ ਦੋਸਤੋ ਇਹ ਹੈ ਕਿ ਜਦੋਂ ਪੰਜਾਬ ਦੀ ਫਿਤਰਤ ਹੈ ਕਿ ਸਰਕਾਰਾਂ ਜਦੋਂ ਅਠਾਸੀ ਦੇ ਵਿੱਚ ਵੀ ਆਇਆ ਜਾਂ ਘੱਗਰ ਕਦੇ ਵੀ ਆ ਜਾਂਦਾ ਹੈ, ਸਾਡੇ ਲੋਕ ਸਾਡੇ ਲੋਕਾਂ ਦਾ ਸਹਾਰਾ ਬਣਦੇ ਹੈ। ਪਰ ਰ- ਗੱਲ ਇਹ ਹੈ ਕਿ ਜਿਵੇਂ ਜਦੋਂ ਅਸੀਂ ਇਸ ਗੱਲ ਦੀ ਤੁਰਦੇ ਹਾਂ, ਤਹੱਈਆ ਕਰਦੇ ਹਾਂ, ਪਰ ਕਈ ਵਾਰ ਦਿੱਕਤ ਆ ਜਾਂਦੀ ਹੈ ਕਿ ਜਿਹੜੇ ਖੁਦਗਰਜ਼ ਲੋਕ ਹੈ, ਜਿਹੜੇ ਲੁਟੇਰੇ ਲੋਕ ਹੈ, ਉਹਦੀ ਗਲਤ ਵਰਤੋਂ ਕਰ ਲੈਂਦੇ ਹੈ। ਪਰ ਇਸ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਕੀ ਬਣਦੀ ਹੈ? ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਸਾਡੇ ਪਿੰਡਾਂ ਦੇ ਲੋਕਾਂ ਦੇ ਵਿੱਚ ਕੱਲੀ ਜਥੇਬੰਦੀ ਅਗਵਾਈ ਕਰੂਗੀ। ਜਿਹੜੇ ਪਿੰਡ ਦੇ ਸਮੂਹ ਲੋਕ ਹੈ, ਜਿਹੜੇ ਲੋਕ ਇਸ ਗੱਲ ਵਾਸਤੇ ਇਹ ਜਿਨ੍ਹਾਂ ਦੇ ਅੰਦਰ ਤੜਫ ਹੈ, ਜਿਨ੍ਹਾਂ ਨੂੰ ਐ ਲੱਗ ਰਿਹਾ ਹੈ ਕਿ ਸਾਡੇ ਭਰਾਵਾਂ ਦੀ ਹਰ ਹਾਲ ਦੇ ਵਿੱਚ ਮਦਦ ਕੀਤੀ ਜਾਵੇ। ਇੱਕ ਤਾਂ ਮਦਦ ਇਸ ਰੂਪ ਦੇ ਵਿੱਚ ਹੈ ਕਿ ਅੱਜ ਉਹਨਾਂ ਦੇ ਮਕਾਨਾਂ ਦੇ ਵਿੱਚ ਨਾ ਦਾਣੇ ਧਰਨ ਨੂੰ ਥਾਂ ਹੈ, ਨਾ ਹਰਾ ਚਾਰਾ ਧਰਨ ਦੀ ਥਾਂ ਹੈ। ਇਸ ਕਰਕੇ ਇਹ ਐ ਨਹੀਂ ਹੈ ਵੀ ਆ ਦੋ ਚਾਰ ਦਿਨ ਜਿਹੜੀ ਆਪਾਂ ਪ੍ਰਭਾਵਿਤ ਹੋਏ ਆ, ਅਜੇ ਉਹਨਾਂ ਦੀ ਲੋੜ ਹੈ। ਉਹਨਾਂ ਦੀ ਲੋੜ ਹਫ਼ਤਿਆਂ ਬੱਧੀ ਰਹੂਗੀ, ਮਹੀਨਿਆਂ ਬੱਧੀ ਰਹੂਗੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਦੇ ਮਕਾਨਾਂ ਦੀ ਸਾਂਭਣ ਦੀ ਗੱਲ ਹੋਊਗੀ, ਜਦੋਂ ਉਹਨਾਂ ਦੇ ਪਸ਼ੂ ਉਹਨਾਂ ਦੇ ਘਰੇ ਬੰਨ੍ਹਣ ਦੀ ਗੱਲ ਹੋਊਗੀ, ਜਦੋਂ ਜਿਹੜੀ ਮੈਂ ਗੱਲ ਗਿਣਾ ਕੇ ਗਿਆ ਕਿ ਜਿਹੜੇ ਸਾਰਾ ਕੁਝ ਸੜੂਗਾ, ਉੱਥੇ ਸੜਨ ਤੋਂ ਬਾਅਦ ਬੈਕਟੀਰੀਆ ਪੈਦਾ ਹੋਊਗਾ, ਬਿਮਾਰੀਆਂ ਆਉਣਗੀਆਂ, ਉਦੋਂ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਅੱਜ ਤੋਂ ਲੈ ਕੇ ਉਸ ਸਮੇਂ ਤੱਕ ਇਸ ਗੱਲ ਦੀ ਪੈਰਵਾਈ ਕਰੀਏ। ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੈ, ਚਾਹੇ ਉਹ ਘੱਗਰੇ ਦੇ ਪਿੰਡ ਪ੍ਰਭਾਵਿਤ ਹੈ, ਚਾਹੇ ਇੱਧਰ ਦੇ ਜ਼ਿਲ੍ਹੇ ਪ੍ਰਭਾਵਿਤ ਹੈ, ਉਹ ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਜਿਹੜੀਆਂ ਕਮੇਟੀਆਂ ਬਣਾਉਣਗੇ, ਉਹ ਕਮੇਟੀਆਂ ਦੇ ਸਾਨੂੰ ਨੰਬਰ ਦੇ ਕੇ ਜਾਇਓ, ਕਿਉਂਕਿ ਪਿੰਡਾਂ ਦੇ ਵਿੱਚੋਂ ਦੋ ਦਿਨਾਂ ਦੇ ਫੋਨ ਆ ਰਹੇ ਹੈ। ਇਸੇ ਕਰਕੇ ਇਸ ਮੌਸਮ ਦੇ ਵਿੱਚ ਤੁਹਾਨੂੰ ਖੇਚਲ ਕੀਤੀ ਹੈ ਵੀ ਬਾਈ ਐਮਰਜੈਂਸੀ ਮੀਟਿੰਗ ਸੱਦੋ, ਕਿਉਂਕਿ ਐਮਰਜੈਂਸੀ ਹਾਤਲ ਹਾਲਤ ਪੈਦਾ ਹੋ ਗਈ। ਉਹ ਨੰਬਰ ਦੇ ਕੇ ਜਾਣ ਤਾਂ ਕਿ ਆਪਣੀਆਂ ਟੀਮਾਂ, ਆਪਣਾ ਸਮਾਨ, ਜਿਹੜੇ ਲੋੜਵੰਦ ਲੋਕ ਹੈ, ਜਿਹੜੇ ਸਮਾਨ ਦੀ ਉੱਥੇ ਲੋੜ ਹੈ, ਉਹ ਪਹੁੰਚਾਇਆ ਜਾ ਸਕੇ। ਇਹ ਆਪਣੇ ਵਾਸਤੇ ਛੋਟੀ ਗੱਲ ਹੈ, ਕਿਉਂਕਿ ਜੇ ਇੱਕ ਇੱਕ ਪਿੰਡ ਜਿਹਦੀ ਆਬਾਦੀ ਆਪਣੇ ਪਿੰਡਾਂ ਦੀ ਪੰਦਰਾਂ ਪੰਦਰਾਂ ਹਜ਼ਾਰ, ਪੰਜ ਪੰਜ ਹਜ਼ਾਰ, ਦਸ ਹਜ਼ਾਰ ਆਬਾਦੀ ਹੈ, ਪਰ ਉਹ ਉੱਥੇ ਇਹੋ ਜਿਹੇ ਪਿੰਡ ਹੈ ਜਿਹਦੀ ਆਬਾਦੀ ਸੈਂਕੜਿਆਂ ਦੇ ਵਿੱਚ ਹੈ, ਪੰਜ ਸੌ ਹੈ, ਸੱਤ ਸੌ ਹੈ। ਜੇ ਆਪਾਂ ਸਾਰੇ ਭਰਾ ਉਪਰਾਲਾ ਕਰੀਏ ਤਾਂ ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਬਣ ਬਣਦੀ ਹੈ, ਉਹਨੂੰ ਮੰਗ ਪੱਤਰ ਦਈਏ, ਉਹਨਾਂ ਦੀ ਬਾਹਾਂ ਨੂੰ ਮਰੋੜਾ ਦਈਏ। ਫੇਰ ਵੀ ਸਾਨੂੰ ਪਤਾ ਹੈ ਕਿ ਉਹ ਮੁਰਗੀ ਦਾ ਮਾਮਲਾ ਦੇਣ ਵਾਲੇ, ਉਹ ਦਵਾਨੀ ਦਵਾਨੀ ਦੇਣ ਵਾਲੇ ਜਿਹੜੇ ਪਿੱਛੇ ਸਾਲਾਂ 'ਚ ਨਿਬੜੇ ਹੈ, ਅਗਲੇ ਸਾਲਾਂ 'ਚ ਵੀ ਐਂ ਨਿਬੜਨਗੇ, ਇਸ ਗੱਲ ਦੀ ਗਰੰਟੀ ਹੈ। ਜਿਹੜੇ ਕਾਂਗਰਸੀ ਹੈ, ਅਕਾਲੀ ਹੈ, ਜਿਹੜੇ ਉੱਥੇ ਫੋਟੋਆਂ ਖਿਚਵਾਉਂਦੇ ਹੈ, ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੀ ਇਹ ਹੁੰਦਾ ਰਿਹਾ। ਇਸ ਕਰਕੇ ਭਰਾ ਆਓ, ਆਪਾਂ ਸਾਰੇ ਆਪਣੇ ਭਰਾਵਾਂ ਦੀ ਬਾਂਹ ਫੜੀਏ, ਦੁੱਖ ਦੇ ਵਿੱਚ ਉਹਨਾਂ ਦਾ ਸਹਾਰਾ ਬਣੀਏ। ਜਿਹੜੇ ਸਾਡੇ ਗੁਰੂਆਂ ਦੀ ਅਰਦਾਸ ਹੈ ਕਿ ਡਿੱਗੇ ਪਏ ਨੂੰ ਚੱਕ ਕੇ ਛਾਤੀ ਨਾਲ ਲਾਉਣਾ ਸਾਡੇ ਪੰਜਾਬ ਦੀ ਫਿਤਰਤ ਹੈ। ਅਸੀਂ ਉਹਨਾਂ ਦਾ ਦੁੱਖ ਵੰਡਾਈਏ, ਉਹਨਾਂ ਨੂੰ ਸਹਾਰਾ ਦੇ ਕੇ ਖੜ੍ਹੇ ਕਰੀਏ।
ਇਹੀ ਅੱਜ ਦੀ ਜਿਹੜੀ ਮੇਰੇ ਸਪੀਚ ਦਾ ਹਿੱਸਾ ਸੀ, ਕਿਉਂਕਿ ਮੰਗ ਪੱਤਰ ਮੈਨੂੰ ਇੱਥੇ ਆ ਕੇ ਮਿਲਿਆ, ਇਸ ਕਰਕੇ ਕੋਸ਼ਿਸ਼ ਕੀਤੀ ਹੈ ਜਾਂ ਐਂ ਕਹਿ ਲਓ ਵੀ ਉਹਦੀ ਤਿਆਰੀ ਨਾ ਹੋਣ ਕਰਕੇ ਇੰਨੀ ਗੱਲ ਤੁਹਾਡੇ 'ਚ ਰੱਖ ਸਕਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ।